ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦਵਾਨੇ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਇਹ ਮੋਗੇ ਜ਼ਿਲ੍ਹੇ ਦੀ ਹੱਦ ਦੇ ਉੱਤੇ ਪੈਂਦਾ ਪਿੰਡ ਆ, ਨਾਲ ਹੀ ਮਾਛੀਕੇ ਪਿੰਡ ਮੋਗੇ ਜ਼ਿਲ੍ਹੇ ਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਕੱਲਾ ਪਸ਼ੂ ਪਾਲਣ ਨਹੀਂ, ਖੇਤੀਬਾੜੀ ਵੀ ਬਾਈ ਜੀ ਹੋਰੀ ਦੱਸਦੇ ਆ ਵੀ ਕਾਫੀ ਚੰਗੇ ਪੱਧਰ ਤੇ ਨਾਲ ਇਹਨਾਂ ਦੀ ਖੇਤੀਬਾੜੀ ਚੱਲਦੀ ਹੈ। ਪਰ ਘਰ 'ਚ ਜੇ ਪਸ਼ੂ ਦੇਖੋ ਤਾਂ ਗਿਣਤੀ ਬਹੁਤ ਤੁਹਾਨੂੰ ਨਜ਼ਰ ਆਊਗੀ ਤੇ ਸਾਰੇ ਹੀ ਪਸ਼ੂ ਸੋਹਣੇ ਆ। ਇੱਕ ਤਾਂ ਇਹ ਹੁੰਦਾ ਵੀ ਕਈ ਵਾਰ ਅਸੀਂ ਘਰ 'ਚ ਪਸ਼ੂ ਤਾਂ ਗਿਣਤੀ ਬਹੁਤ ਵਧਾ ਲੈਂਦੇ ਆ, ਪਰ ਉਹਨਾਂ ਦੀ ਸਾਂਭ ਸੰਭਾਲ ਨਹੀਂ ਚੰਗੀ ਕਰਦੇ, ਜਿਹਦੇ ਕਰਕੇ ਪਸ਼ੂ ਖੜੇ ਵੀ ਸਾਨੂੰ ਐਂ ਜੇ ਲੱਗੀ ਜਾਂਦੇ ਆ ਜੋ ਕੋਈ ਓਪਰਾ ਬੰਦਾ ਹੁੰਦਾ ਵੀ ਜਿਵੇਂ ਵੈਸੇ ਹੀ ਬਾਈ ਜੀ ਹੋਰਾਂ ਨੇ ਬੰਨ੍ਹ ਲਏ ਹੁੰਦੇ ਆ। ਪਰ ਇਸ ਵੀਰ ਕੋਲ ਜਿੰਨੇ ਨਗ ਹੈ, ਸਿਹਤ ਦੇ ਵੀ ਸੋਹਣੇ ਆ, ਝੋਟੀਆਂ ਬਹੁਤ ਸੋਹਣੀਆਂ ਮਗਰ ਤਿਆਰ ਹੋ ਰਹੀਆਂ। ਵੈਸੇ ਜਿਹੜੀ ਅੱਜ ਵੀਡੀਓ ਬਣਨੀ ਹੈ, ਇਹਦੇ 'ਚ ਇੱਕ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਇਹ ਮੱਝ ਤੁਸੀਂ ਪਹਿਲਾਂ ਦੇਖ ਲਓ, ਇਹਨੇ ਬੜਾ ਚੰਗਾ ਦੁੱਧ ਪਿਛਲੇ ਸੂਏ 'ਚ ਦਿੱਤਾ ਹੈ। ਡਿਟੇਲ ਸਾਰੀ ਬਾਈ ਜੀ ਆਪਾਂ ਨੂੰ ਇਹਦੇ ਬਾਰੇ ਦੱਸਣਗੇ। ਨਾਲ ਹੀ ਇਹਦੀ ਪਿਛਲੇ ਸੂਏ ਦੀ ਕੱਟੀ ਤੁਹਾਨੂੰ ਦਿਖਾਊਂਗਾ। ਕਾਰਨ ਇੱਕ ਹੈ ਦੋਸਤੋ ਵੀ ਜਦੋਂ ਕੁਝ ਵੀਡੀਓ ਬਣਾਈ ਦੀਆਂ ਨਾ, ਤਾਂ ਉਦੋਂ ਇਹ ਦੇਖੀਦਾ ਵੀ ਭਾਵੇਂ ਮੱਝ ਦੇ ਸਿੰਗ ਥੋੜੇ ਬਹੁਤ ਖੁੱਲੇ ਹੋਣ, ਪਰ ਥਣ ਹਵਾਨੇ ਵੱਲੋਂ ਮੱਝ ਚੰਗੀ ਹੋਵੇ ਤਾਂ ਸਿੰਗ ਤਾਂ ਫਸਟ ਜਨਰੇਸ਼ਨ ਦੇ ਵਿੱਚ ਹੀ ਉਹਨਾਂ ਦੀ ਸ਼ੇਪ ਸੁਧਰ ਜਾਂਦੀ ਹੈ। ਜਿਵੇਂ ਇਸ ਮੱਝ ਦਾ ਸਿੰਗ ਤੁਸੀਂ ਦੇਖੋਗੇ ਥੋੜਾ ਤੁਹਾਨੂੰ ਖੁੱਲਾ ਦਿਸੂਗਾ, ਬਾਹਲਾ ਵੱਡਾ ਵੀ ਨਹੀਂ ਸਿੰਗ, ਪਰ ਥੋੜਾ ਖੁੱਲਾ ਦਿਸੂਗਾ। ਪਰ ਇਹਦੀ ਆਪਾਂ ਝੋਟੀ ਦੇਖਦੇ ਹਾਂ ਤਾਂ ਤੁਸੀਂ ਹੈਰਾਨ ਹੋਵੋਗੇ ਵੀ ਇਹ ਏਡੇ ਸੋਹਣੇ ਸਿੰਗਾਂ ਦੀ ਇਹਨੇ ਕੱਟੀ ਨੂੰ ਜਨਮ ਦਿੱਤਾ। ਇਹ ਤੁਸੀਂ ਇਹਦੀ ਪਿਛਲੇ ਸੂਏ ਦੀ ਕੱਟੀ ਜਿਹੜੀ ਉਹ ਜ਼ਰੂਰ ਦੇਖ ਲਓ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਮੱਝ ਬਾਰੇ ਜ਼ਿਆਦਾ ਆਪਾਂ ਪੁੱਛਣਾ, ਪਹਿਲਾਂ ਆਪਾਂ ਸ਼ੁਰੂ ਇੱਥੋਂ ਹੀ ਕਰ ਲੈਂਦੇ ਹਾਂ ਇਸ ਕੱਟੀ ਤੋਂ, ਜਾਂ ਬਾਕੀ ਪਸ਼ੂਆਂ ਬਾਰੇ ਥੋੜੀ ਬਹੁਤ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ ਤਿੰਨਾਂ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ।
ਅਹ ਬਾਈ ਆਪਣਾ ਨਾਮ ਦੱਸ ਦਿਓ ਤੁਸੀਂ।
ਜਗਸੀਰ ਸਿੰਘ ਜੀ।
ਠੀਕ ਹੈ, ਨਾਲ ਬਾਈ ਬਲਦੀਪ ਸਿੰਘ ਹੈ ਤੇ ਨਾਲ ਬਾਈ ਸੰਦੀਪ ਸਿੰਘ ਹੈ। ਇਸੇ ਪਿੰਡ ਤੋਂ ਦੋਸਤੋ, ਤੇ ਸ਼ੌਂਕ ਸਾਰਿਆਂ ਨੂੰ ਪਸ਼ੂ ਪਾਲਣ ਦਾ। ਅਹ ਬਾਈ ਜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਘਰ 'ਚ ਪਸ਼ੂ ਫਿਰ ਪਹਿਲਾਂ ਤੋਂ ਹੀ ਇੰਨੇ ਰੱਖਦੇ ਹੋ?
ਹਾਂਜੀ, ਪਹਿਲਾਂ ਤੋਂ ਹੀ ਹੈ ਜੀ।
ਗਿਣਤੀ ਬਹੁਤ ਹੈ, ਫਿਰ ਕਿੰਨੇ ਜਾਣੇ ਲੇਬਰ ਵਾਲੇ ਨਾਲ ਰੱਖਦੇ ਹੋ ਪਸ਼ੂ ਸੰਭਾਲਣ ਵਾਸਤੇ?
ਲੇਬਰ ਤਾਂ ਇੱਕ ਹੀ ਹੁੰਦਾ ਜੀ ਕਦੇ, ਬਸ ਲੇਬਰ ਦੀ ਪ੍ਰੋਬਲਮ ਕਰਕੇ ਹੀ ਹੁਣ ਇਹ ਘਟਾਉਣ ਦਾ ਸੋਚਿਆ ਜੀ।
ਇੱਕ ਜਣਾ। ਠੀਕ ਹੈ, ਅੱਛਾ ਫਿਰ ਸ਼ੌਂਕ ਬਾਈ ਬਹੁਤਾ ਹੈ ਤਾਂ ਹੀ ਫਿਰ ਇੰਨੇ ਪਸ਼ੂ ਰੱਖ ਰਹੇ ਹੋ।
ਜੀ।
ਖੇਤੀਬਾੜੀ ਵੀ ਨਾਲ ਚੱਲਦੀ ਹੈ?
ਹਾਂਜੀ।
ਅੱਛਾ, ਅੱਜ ਇੱਕ ਮੱਝ ਵੇਚਣ ਲੱਗੇ ਹੋ ਤੁਸੀਂ, ਆਪਾਂ ਉਹਦੇ ਬਾਰੇ ਗੱਲਬਾਤ ਮੇਨ ਕਰਨੀ ਹੈ। ਉਹ ਤੋਂ ਪਹਿਲਾਂ ਇੱਕ ਮੈਂ ਕੱਟੀ ਦਿਖਾਈ ਸੀ, ਇਹ ਉਸੇ ਮੱਝ ਦੀ ਕੱਟੀ ਹੈ?
ਹਾਂਜੀ।
ਕਿੰਨੀ ਉਮਰ ਹੋ ਗਈ ਹੋਣੀ ਬਈ ਇਹਦੀ?
ਇਹਦੀ ਇਹ ਅਸੀਂ ਅਕਤੂਬਰ ਚ ਲਈ ਸੀਗੀ ਜੀ।
ਪਿਛਲੇ ਸਾਲ?
ਪਿਛਲੇ ਸਾਲ, ਹਾਂਜੀ। ਇਹ ਤੇਰਾਂ ਕੁ ਮਹੀਨੇ ਦੀ ਮੰਨ ਕੇ ਚੱਲੋ, ਘੱਟ ਹੀ ਹੋਊ ਉਦੋਂ ਬਸ।
ਠੀਕ ਹੈ। ਅੱਛਾ, ਇਹ ਆਪਾਂ ਜਿਹੜੀ ਮੱਝ ਖਰੀਦੀ ਸੀ ਉਹਦੇ ਨਾਲ ਆਈ ਸੀ?
ਬਸ ਇੱਥੇ ਕਰਾ ਲਓ। ਹਾਂਜੀ।
ਠੀਕ ਹੈ, ਇਹ ਕਿਹੜੇ ਸੀਮਨ ਦੀ ਉਹਨਾਂ ਨੇ ਦੱਸਿਆ ਸੀ ਕੁਛ ਜਾਂ ਨਹੀਂ ਪਤਾ?
ਨਹੀਂ ਜੀ, ਸੀਮਨ ਦਾ ਨਹੀਂ ਇਹਦਾ ਪਤਾ ਕੋਈ।
ਇਹਦਾ ਨਹੀਂ ਪਤਾ। ਦੋਸਤੋ ਤੇਰਾਂ ਮਹੀਨੇ ਉਮਰ ਹੈ, ਜਿਹੜੀ ਮੱਝ ਅੱਜ ਬਾਈ ਨੇ ਵੇਚਣੀ ਹੈ ਉਹਦੇ ਨਾਲ ਇਹ ਆਈ ਸੀ। ਪਿਛਲੇ ਸਾਲ ਬਾਈ ਨੇ ਉਹ ਮੱਝ ਖਰੀਦੀ, ਜਿਵੇਂ ਬਾਈ ਦੱਸਦਾ ਅਕਤੂਬਰ ਮਹੀਨੇ 'ਚ। ਤੁਸੀਂ ਇਹ ਕੱਟੀ ਦੇਖ ਲਓ, ਪਹਿਲਾਂ ਇਹਦੇ ਸਿੰਗ ਦੇਖ ਲਓ ਵੀ ਇਹ ਸਿੰਗ ਬਹੁਤਾ ਵੱਡਾ ਮੈਟਰ ਨਹੀਂ ਹੁੰਦਾ, ਇਸ਼ੂ ਨਹੀਂ ਬਣਦਾ। ਜਿਵੇਂ ਜੇ ਤੁਸੀਂ ਕੋਈ ਮੱਝ ਖਰੀਦਦੇ ਆ ਤਾਂ ਥਣ ਹਵਾਨਾ ਜ਼ਰੂਰੀ ਦੇਖਣਾ ਹੁੰਦਾ, ਕਿਉਂਕਿ ਥਣ ਹਵਾਨੇ ਨੂੰ ਛੇਤੀ ਚੇਂਜ ਨਹੀਂ ਕਰ ਸਕਦੇ ਆਪਾਂ, ਉਹ ਮਾਂ ਵਾਲੇ ਪੱਖ ਤੇ ਪਸ਼ੂ ਜ਼ਿਆਦਾ ਲੈ ਕੇ ਜਾਂਦਾ। ਸੋ ਇਹ ਕੱਟੀ ਉਸ ਮੱਝ ਦੀ ਹੈ। ਬਾਕੀ ਝੋਟੀਆਂ ਵੈਸੇ ਸ਼ੌਂਕ ਆ, ਮੱਝਾਂ ਜਿਹੜੀਆਂ ਘਰੇ ਰੱਖੀਆਂ ਉਹਨਾਂ 'ਚ ਤਿਆਰ ਹੋ ਰਹੀਆਂ। ਮੱਝ ਬਾਰੇ ਆਓ ਜਾਣਕਾਰੀ ਬਾਈ ਜੀ ਹੋਰਾਂ ਤੋਂ ਲੈਂਦੇ ਆਪਾਂ। ਇਸ ਸਾਈਡ ਤੇ ਇਸ ਮੱਝ ਨੂੰ ਬੱਧਾ ਹੋਇਆ, ਢਾਂਚਾ ਬੜਾ ਸੋਹਣਾ ਦੋਸਤੋ ਮੱਝ ਦਾ। ਹਵਾਨਾ ਜਿੰਨਾ ਅੱਗੋਂ ਦਿਸਦਾ ਇੰਨਾ ਹੀ ਪਛਾਣ ਹੋਇਆ, ਜਦੋਂ ਤੁਰੂ ਮੱਝ ਉਦੋਂ ਵੀ ਤੁਹਾਨੂੰ ਦਿਸੂ। ਬਈ ਜਿਹੜੀ ਹੁਣ ਅੱਜ ਆਪਾਂ ਮੱਝ ਵੇਚਣੀ ਆ, ਸਾਹਮਣੇ ਖੜੀ ਆ ਦਿਸਦੀ ਹੈ, ਇਹ ਕਿੰਨਵਾਂ ਸੂਆ ਸੂਣ ਲੱਗੀ ਹੈ?
ਇਹ ਜੀ ਤੀਜਾ ਸੂਆ ਸੂ ਜੀ।
ਦੂਜੇ ਸੂਏ ਖਰੀਦੀ ਆਪਾਂ?
ਦੂਜਾ ਸੂਆ, ਹਾਂ, ਦੂਜਾ ਕਹਿ ਕੇ ਦਿੱਤੇ ਜੀ ਸਾਨੂੰ ਉਹਨਾਂ ਨੇ।
ਠੀਕ ਹੈ। ਅੱਛਾ, ਉੱਥੋਂ ਸੂਈ ਸਵਾਈ ਲੈਂਦੀ ਸੀ ਜਾਂ ਕਿੰਨਾ ਦੁੱਧ ਚੋ ਕੇ ਲੈਂਦਾ ਸੀ?
ਸੂਈ ਸਵਾਈ ਜੀ ਚੋ ਕੇ। ਉੱਥੇ ਜੀ ਅਠਾਰਾਂ ਦੇ ਪਲੱਸ ਸੀਗਾ।
ਅਠਾਰਾਂ ਕਿਲੋ ਤੋਂ ਬਾਹਰ ਦੁੱਧ ਚੋਇਆ ਸੀ।
ਹਾਂਜੀ, ਇੰਨਾ ਹੀ ਜੀ।
ਘਰੇ ਆ ਕੇ ਫਿਰ ਕਿੰਨਾ ਕੁ ਦਿੰਦੀ ਰਹੀ? ਅਠਾਰਾਂ ਕਿਲੋ ਦਿੰਦੀ ਰਹੀ।
ਹਾਂਜੀ, ਅਠਾਰਾਂ ਕਿਲੋ ਦੇ ਨੇੜੇ ਤੇੜ ਬਸ ਜੀ।
ਠੀਕ ਠੀਕ ਹੈ। ਹੁਣ ਕਿੰਨੇ ਦਿਨ ਲਊ ਬਾਈ ਸੂਣ ਚ?
ਸੂਣ ਚ ਇਹ ਜੀ ਪੱਚੀ ਦਾ ਸਾਡਾ ਆਈਡੀਆ ਜੀ, ਪੱਚੀ ਦੇ ਆਸ-ਪਾਸ ਹੋਊਗੀ ਕੁਛ ਇਹ।
ਪੱਚੀ ਤਰੀਕ ਦੇ ਆਸ-ਪਾਸ।
ਹਾਂਜੀ, ਉੱਥੇ ਇਹਨੂੰ ਹੋ ਜਾਣਗੇ ਇੱਕ ਦਸ ਮਹੀਨੇ ਦਸ ਦਿਨ ਹੋ ਜਾਣਗੇ।
ਠੀਕ ਹੈ, ਪੱਚੀ ਦੇ ਨੇੜੇ।
ਹਾਂਜੀ
ਵੈਸੇ ਅੱਜ ਤਰੀਕ ਜਿਹੜੀ ਉਹ ਸਤਾਰਾਂ ਹੈ, ਅੱਠ ਕੁ ਦਿਨ ਇਹਦਾ ਮਤਲਬ ਹੋਰ ਅਜੇ ਲੈ ਸਕਦੀ ਹੈ।
ਹਾਂਜੀ।
ਚਵਾਈ ਚ ਕਿਵੇਂ ਰਹੀ ਬਾਈ, ਸੁਭਾਅ ਦੀ ਕਿਵੇਂ ਰਹੀ?
ਚਵਾਈ ਚ ਬਹੁਤ ਠੰਡੀ ਆ, ਦੋਨੇ ਪਾਸੇ ਬਹਿ ਕੇ ਚੋਂਦੇ ਜੀ, ਦੋਨੇ ਪਾਸੇ ਬਹਿ ਕੇ।
ਦੋਨੇ ਪਾਸੇ ਬਹਿ ਕੇ ਚੋਂਦੇ ਰਹੇ, ਦੁੱਧ ਲੰਬਾ ਟਾਈਮ ਪਿਆ ਗਈ।
ਹਾਂਜੀ ਹਾਂਜੀ।
ਕੀ ਰੇਟ ਰੱਖਦੇ ਹੋ ਇਹਦਾ ਹੁਣ?
ਰੇਟ ਫੋਨ ਤੇ ਕਰ ਲਾਂਗੇ ਜੀ।
ਅੱਛਾ, ਸੀਮਨ ਕਿਹੜੇ ਬੁੱਲ ਦਾ ਭਰਾਇਆ ਜੀ?
ਇਹਦੇ ਵੀ ਉਹ ਹਰਿਆਣੇ ਦਾ ਪੰਚਾਇਤੀ ਦਿਲਬਾਗ ਬੁੱਲ ਦਾ ਜੀ।
ਹਰਿਆਣੇ ਦਾ ਇੱਕ ਪੰਚਾਇਤੀ ਬੁੱਲ ਜਿਹਦਾ ਨਾਮ ਦਿਲਬਾਗ ਹੈ, ਉਹਦਾ ਸੀਮਨ ਲੱਗਾ ਹੋਇਆ।
ਹਾਂਜੀ।
ਦੋਸਤੋ ਇਹ ਤੀਜਾ ਸੂਆ ਮੱਝ ਬਾਈ ਜੀ ਹੋਰੀ ਕਹਿੰਦੇ ਵੀ ਸੂੰਦੀ ਆ, ਦੂਜੇ ਸੂਏ ਇਹਨਾਂ ਨੇ ਖਰੀਦੀ ਸੀ। ਪਸ਼ੂਆਂ ਦੀ ਗਿਣਤੀ ਵੱਧ ਗਈ ਤਾਂ ਵੇਚਣ ਲੱਗੇ ਆ। ਮਸਤ ਜੇ ਸੁਭਾਅ ਦੀ ਹੈ, ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਮਿਲਕਿੰਗ ਕਰਦੇ ਰਹੇ ਆ। ਅਠਾਰਾਂ ਕਿਲੋ ਤੋਂ ਬਾਹਰ ਦੁੱਧ ਚੋ ਕੇ ਲਿਆਂਦਾ ਸੀ ਤੇ ਅਠਾਰਾਂ ਕਿਲੋ ਵਾਂਗੂ ਇੱਥੇ ਵੀ ਆ ਕੇ ਦਿੰਦੀ ਰਹੀ ਹੈ। ਅਗਾੜੀ ਚੰਗੀ ਹੈ, ਪਛਾਣ ਨੂੰ ਹਵਾਨਾ ਚੰਗਾ ਹੈ, ਸਿੰਗ ਦੀ ਸ਼ੇਪ ਥੋੜੀ ਜ਼ਰੂਰ ਡਿਫਰੈਂਟ ਲੱਗਦੀ ਹੈ, ਪਰ ਢਾਂਚਾ ਐਡਾ ਕੁ ਵੀ ਇਹ ਸਿੰਗ ਓਪਰਾ ਨਹੀਂ ਲੱਗਦਾ, ਬਹੁਤਾ ਵੱਡਾ ਸਿੰਗ ਵੀ ਨਹੀਂਗਾ, ਪਰ ਜੋ ਚੀਜ਼ ਹੈ ਉਹ ਕਲੀਅਰ ਵੀਡੀਓ 'ਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ। ਤੋੜ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ ਮੱਝ। ਬਾਈ ਖੋਲ ਇੱਧਰ ਨੂੰ ਲੈ ਜਾ। ਬਹੁਤ ਸੋਹਣੇ ਬੱਚੇ ਦੋਸਤੋ ਇਹ ਮੱਝ ਪਾਉਂਦੀ ਹੈ, ਕਿਉਂਕਿ ਇਹਦੀ ਕੱਟੀ ਤੁਹਾਨੂੰ ਮੈਂ ਦਿਖਾਤੀ ਹੈ ਪਹਿਲਾਂ, ਤਾਂ ਹੀ ਦਿਖਾਈ ਸੀ ਵੀ ਤੁਹਾਨੂੰ ਇਹ ਧਿਆਨ 'ਚ ਰਵੇ ਜਿਹੜੀ ਮੱਝ ਖਰੀਦਦੇ ਹੋ ਤਾਂ ਬਰੀਡਿੰਗ ਕਰਨੀ ਹੈ ਤਾਂ ਕਿੱਦਾਂ ਦੇ ਬੱਚੇ ਇਹ ਮੱਝ ਦੇ ਸਕਦੀ ਹੈ। ਜ਼ਬਰਦਸਤ ਥਣ ਹਵਾਨਾ ਦੋਸਤੋ, ਮਤਲਬ ਅੱਗੋਂ ਪਿੱਛੋਂ ਹਵਾਨਾ ਕਾਫੀ ਚੰਗਾ ਦਿਸਦਾ ਹੈ। ਪੱਚੀ ਤਰੀਕ ਦੇ ਆਸ-ਪਾਸ, ਮਤਲਬ ਅਜੇ ਅੱਠ ਦਿਨ ਬਾਈ ਕਹਿੰਦਾ ਹੋਰ ਲਊਗੀ, ਤਾਂ ਹਵਾਨਾ ਹੁਣ ਵੀ ਦੇਖੋ ਗਾਵਾਂ ਵਾਂਗੂ ਭਰਿਆ ਹੋਇਆ ਹਵਾਨਾ ਹੈ। ਆਮ ਪਸ਼ੂ ਪਾਲਕ ਮੋੜ ਲਿਓ ਬਾਈ, ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ, ਸ਼ੌਂਕ ਹੈ ਫਿਰ ਵੀ ਚੰਗੀਆਂ ਮੱਝਾਂ ਘਰੇ ਬਾਈ ਨੇ ਸੰਭਾਲੀਆਂ। ਢਾਂਚਾ ਤੁਸੀਂ ਮੱਝ ਦਾ ਦੇਖੋ, ਪੁੜਿਆਂ ਦੀ ਬਣਾਵਟ ਦੇਖ ਸਕਦੇ ਹੋ, ਉੱਤੋਂ ਹਵਾਨਾ ਫਿਕਸ ਹੈ। ਬਾਈ ਇੱਕ ਗੇੜਾ ਹੋਰ ਇੱਧਰ ਵਾਪਸੀ ਮੋੜ ਲਿਓ ਜੀ। ਸੋ ਇੱਕ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਦੋਸਤੋ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਮੈਨੂੰ ਆਸ ਆ ਵੀ ਤੁਹਾਨੂੰ ਪਸੰਦ ਆਊ ਜਿਹਨੂੰ ਜੱਚਦੀ ਹੈ। ਰੇਟ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਓ ਵੀ ਕੀ ਇਹਦੀ ਡਿਮਾਂਡ ਵੀਰ ਰੱਖਦਾ ਤੇ ਕਿੱਥੋਂ ਤੱਕ ਤੁਹਾਡਾ ਸੌਦਾ ਰਲੂਗਾ। ਸੋ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਦਿਖਾ ਰਹੇ ਹਾਂ।
ਬਾਈ ਗੋਹਾ ਕਰ ਲੈਣ ਦਿਓ, ਖੜ ਜਾਓ, ਪਰਾਂ ਨੂੰ ਰਹਿਣ ਦਿਓ ਜਿਹਨੂੰ। ਸੋ ਹੁਣ ਦੋਸਤੋ ਇਹ ਗੋਹਾ ਕਰੂਗੀ ਤੇ ਹਵਾਨਾ ਤੁਹਾਨੂੰ ਇਹਨੇ ਚੰਗੀ ਤਰ੍ਹਾਂ ਹੀ ਦਿਖਾ ਲੈਣਾ। ਹਜੇ ਕਰੜਾ ਗੋਹਾ ਹੈ, ਇਹਦਾ ਮਤਲਬ ਹਜੇ ਦਿਨ ਵਾਕਈ ਇਹਨੇ ਵੱਧ ਲੈਣੇ ਆ, ਕਿਉਂਕਿ ਨੇੜ ਆਇਆ ਪਸ਼ੂ ਢਿੱਲਾ ਗੋਹਾ ਕਰਨ ਲੱਗ ਪੈਂਦਾ ਹੁੰਦਾ, ਪਰ ਇਹਦਾ ਗੋਹਾ ਹਜੇ ਵੀ ਤੇ ਕਰੜਾ ਹੀ ਕਰ ਰਹੀ ਹੈ। ਮੋੜ ਲਿਓ ਵੀਰੇ, ਲਿਆਓ ਬਾਈ। ਕਿਤੋਂ ਵੀ ਭੋਰਾ ਵੀ ਢਿੱਲਾ ਹਵਾਨਾ ਨਹੀਂਗਾ, ਮਤਲਬ ਇਹ ਨਹੀਂ ਵੀ ਸਪੇਸ ਜਾਂ ਢਿੱਲੇ ਹਵਾਨੇ 'ਚ ਵੱਡਾ ਹਵਾਨਾ ਦਿਖਾਊਗੀ। ਜਿੰਨਾ ਵੀ ਹਵਾਨਾ ਹੈ ਉਹ ਟੈਟ ਹੈ, ਦੁੱਧ ਨਾਲ ਭਰਿਆ ਹੋਇਆ, ਜੋਸ਼ ਵਾਲਾ ਹਵਾਨਾ। ਸੋ ਉਮੀਦ ਹੈ ਵੀ ਤੁਹਾਨੂੰ ਮੱਝ ਜਚੂਗੀ। ਬਾਕੀ ਜਿਹੜੇ ਘਰ ਦਾ ਅੰਜਲ ਪਸ਼ੂ ਦਾ ਹੁੰਦਾ ਉਹਨੇ ਉਸ ਘਰੇ ਜਾਣਾ ਹੀ ਹੁੰਦਾ, ਦਾਣਾ ਪਾਣੀ ਚੁਗਣਾ। ਬਾਈ ਦੇ ਘਰ ਦਾ ਅੰਜਲ ਸੀ ਤੇ ਇੱਕ ਸਾਲ ਇਸ ਵੀਰ ਨੂੰ ਦੁੱਧ ਪਿਆਇਆ ਇਸ ਮੱਝ ਨੇ। ਹੁਣ ਇਦੋਂ ਅੱਗੇ ਜਿਹੜੇ ਘਰ ਦਾ ਅੰਜਲ ਹੋਊਗਾ ਉਸ ਘਰੇ ਇਸ ਮੱਝ ਨੇ ਚਲੀ ਜਾਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇੱਕ ਹੀ ਇਹ ਮੱਝ ਜਿਹੜੀ ਉਹ ਵਿਕਾਊ ਬਾਈ ਨੇ ਕੀਤੀ ਸੀ। ਬਾਕੀ ਬਾਈ ਜਿਹੜੀਆਂ ਝੋਟੀਆਂ ਫਿਰ ਇਹ ਬਰੀਡਿੰਗ ਕਰ ਰਹੇ ਹੋ, ਮਤਲਬ ਗੱਭਣ ਹੋਈਆਂ ਤਿਆਰ ਤਿਆਰ ਹੋਈਆਂ ਵੇਚ ਦਿੰਦੇ ਹੋ ਫਿਰ?
ਨਹੀਂ ਹੁਣ ਵੈਸੇ ਹੈ ਜੀ। ਹਾਂਜੀ, ਵੈਸੇ ਅਸੀਂ ਜਿਹੜੀਆਂ ਆਹ ਹੋ ਗਈਆਂ ਵੱਡੀਆਂ ਮੱਝਾਂ, ਦੂਜੇ ਤੀਜੇ ਸੂਏ ਹੋ ਗਈਆਂ, ਉਹ ਕੱਢਣੀਆਂ ਸ਼ੁਰੂ ਕਰਾਂਗੇ।
ਹਾਂ, ਅਸ਼ੋਕ ਨੇ ਝੋਟੇ।
ਅਸੀਂ ਕਰੀ ਸੀ ਵਿਕਾਊ ਜੀ, ਆਹ ਫਸਟ ਟਾਈਮਰ ਹੋਣੀਆਂ, ਉਹ ਕੋਈ ਪੈਸੇ ਲਾ ਕੇ ਖੁਸ਼ ਨਹੀਂ, ਤੁਹਾਨੂੰ ਪਤਾ ਫਿਰ ਮਿਹਨਤ ਬਹੁਤ ਆਉਂਦੀ ਆ ਤੇ ਕਰੀ।
ਅੱਛਾ ਠੀਕ, ਮਿਹਨਤ ਜ਼ਿਆਦਾ ਲੱਗਦੀ।
ਹਾਂ
ਅੱਛਾ, ਫਿਰ ਉਹਨੇ ਇਹ ਸੋਚਿਆ ਵੀ ਵੱਡੀਆਂ ਮੱਝਾਂ ਕੱਢ ਲਿਆ ਕਰਾਂਗੇ, ਝੋਟੀ ਸਾਂਭ ਲਿਆ ਕਰਾਂਗੇ।
ਹਾਂ, ਆ ਪਸ਼ੂ ਘਟਾ ਦਿਆਂਗੇ ਫਿਰ ਹੌਲੀ, ਜਦੋਂ ਇਹ ਹੋ ਗਈਆਂ ਇਹ ਕੱਢ ਦਿਆਂਗੇ ਜਿਹੜੀ।
ਠੀਕ, ਸਹੀ ਹੈ, ਸੋ ਸਹੀ ਹੈ। ਸੋ ਇਹ ਇੱਕ ਵਧੀਆ ਆਈਡੀਆ ਦੋਸਤੋ ਬਾਈ ਦਾ ਵੀ ਪਹਿਲਣ ਝੋਟੀ ਦਾ ਗਾਹਕ ਕਈ ਵਾਰ ਥੋੜਾ ਘੱਟ ਹੁੰਦਾ, ਤਾਂ ਕਿਉਂ ਨਾ ਪਹਿਲਣ ਨੂੰ ਸਾਂਭਿਆ ਜਾਵੇ, ਦੂਜੇ ਤੀਜੇ ਸੂਏ ਜਦੋਂ ਕੋਈ ਪਸ਼ੂ ਵੇਚਣਾ ਤੇ ਉਹਨੂੰ ਉਦੋਂ ਵੇਚਿਆ ਜਾਂਦਾ, ਉਹਦੀ ਕੀਮਤ ਸੋਹਣੀ ਮਿਲ ਜਾਂਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਮੱਝ ਬਾਈ ਨੇ ਵਿਕਾਊ ਕੀਤੀ ਸੀ, ਮੈਂ ਤੁਹਾਨੂੰ ਦਿਖਾ ਚੁੱਕਿਆ। ਬਾਕੀ ਝੋਟੀਆਂ ਹਜੇ ਵੀਰ ਸੰਭਾਲ ਰਿਹਾ, ਇਹਨਾਂ ਚੋਂ ਕੋਈ ਵੀ ਨਗ ਵਿਕਾਊ ਨਹੀਂਗਾ। ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਤੇ ਵਹਿੜਾਂ ਵੀ ਬਹੁਤ ਸੋਹਣੀਆਂ ਬਾਈ ਸੰਭਾਲ ਰਿਹਾ ਘਰ ਦੇ ਵਿੱਚ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।